ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਆਪਦੇ ਪਿੰਡ ਦੇ ਵਿੱਚ ਤੇ ਗਿੰਦੇ ਭਾਊ ਦੇ ਘਰੇ। ਵਪਾਰ ਦਾ ਕੰਮ ਆ ਭਾਈ, ਪਰ ਹੁਣ ਲੰਮੇ ਸਮੇਂ ਤੋਂ ਰੁਕਿਆ ਹੋਇਆ, ਹੁਣ ਤਾਂ ਘਰੇ ਮਈਆਂ ਦੁੱਧ ਤੇ ਲਾਈਆਂ ਹੋਈਆਂ ਬਾਈ ਦੀਆਂ। ਉਹਨਾਂ ਦੋ ਉਹਨਾਂ ਮਈਆਂ ਦੇ ਵਿੱਚੋਂ ਆ ਦੋ ਮਈਆਂ ਵਿਕਾਊ ਲਾਈਆਂ ਬਾਈ ਨੇ। ਇਹਨਾਂ ਦੀ ਕੀ ਡਿਟੇਲ ਆ, ਕੀ ਗੱਲਬਾਤ ਆ? ਇੱਕ ਤਾਂ ਗੱਬਣ ਤੋਕੜਾ ਚੈੱਕ ਪਾਸ ਔਰ ਇੱਕ ਮੈਂਹ ਹੈਗੀ ਆ ਮਿੱਤਰੋ ਬਹੁਤ ਵੱਡੇ ਢਾਂਚੇ ਦੀ, ਚੰਗਾ ਕੱਦ ਕਾਠ ਆ, ਕਿੰਨੇ ਦੁੱਧ ਦੀ ਮਾਲਕਣ ਆ, ਕੀ ਰੇਟ ਆ, ਸਾਰੀ ਗੱਲਬਾਤ ਭਾਊ ਦੇ ਨਾਲ ਕਰਦੇ ਆ ਆਪਾਂ। ਉਸ ਤੋਂ ਪਹਿਲਾਂ ਰਿਕੁਐਸਟ ਬੇਨਤੀ ਆ, ਜਿਹੜੇ ਵੀਰ ਪਹਿਲੀ ਵਾਰੀ ਚੈਨਲ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਫੇਸਬੁੱਕ ਉੱਤੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ, ਜੇ ਇੰਸਟਾਗ੍ਰਾਮ ਉੱਤੇ ਵੀਡੀਓ ਦੇਖਦੇ ਆ ਤਾਂ ਫਿਰ ਇੰਸਟਾਗ੍ਰਾਮ ਨੂੰ ਵੀ ਲਾਈਕ ਕਰ ਲਿਓ। ਆਓ ਮਿਲਦੇ ਆ ਬਾਈ ਨੂੰ। ਆ ਜਾ ਭਾਊ ਨੇੜੇ ਹੀ, ਮੈਕ ਆਪਾਂ ਲਾਏ ਨਹੀਂਗੇ। ਸਤਿ ਸ਼੍ਰੀ ਅਕਾਲ ਭਾਊ, ਕੀ ਹਾਲ ਆ?
ਸਤਿ ਸ੍ਰੀ ਅਕਾਲ ਵੀਰ। ਵਧੀਆ, ਤੂੰ ਸੁਣਾ?
ਸਿਹਤਾਂ, ਘਰ ਪਰਿਵਾਰ ਠੀਕ ਆ।
ਸਾਰੇ ਵਧੀਆ, ਤੂੰ?
ਗਿੰਦੇ ਭਾਊ, ਫਿਰ ਮੈਂਹ ਆ ਜਿਹੜੀ ਆ ਕਾਲੀ ਵੱਡੀ ਹਨਾ, ਇਹਦੀ ਕੀ ਡਿਟੇਲ ਆ?
ਹਾਂ, ਇਹਨੂੰ ਮਹੀਨੇ ਤੋਂ ਉੱਤੇ ਹੋ ਗਿਆ, ਇੱਕ ਮਹੀਨਾ ਦਸ ਦਿਨ ਹੋ ਗਏ ਸੀ ਇਹਨੂੰ,
ਇੱਕ ਮਹੀਨਾ ਹੋ ਗਿਆ ਦਸ ਦਿਨ ਸੂਈ ਨੂੰ ਹੈ।
ਦਸ ਪੰਦਰਾਂ ਦਿਨ ਹੋ ਗਏ ਉਹਨੇ ਆ।
ਠੀਕ ਆ ਬਾਈ। ਤੇ ਦੁੱਧ ਬਾਈ?
ਦੁੱਧ ਇਹਦੇ ਹਲੇ ਪਹਿਲਾਂ ਤਾਂ ਹੈਗਾ ਸੀ ਗਿਆਰਾਂ ਗਿਆਰਾਂ ਕੁ ਕਿਲੋ ਕਰ ਆਈ ਸੀ, ਤੇ ਹੁਣ ਜਮਾਂ ਹੀ ਬਹਿ ਗਈਆਂ ਇੱਕਦਮ ਬਣੀ ਕਰਕੇ ਵੀ ਹੁਣ ਅੱਜ ਪੰਜ ਦਿਨ ਹੋ ਗਏ ਇਹਨੂੰ ਟੀਕਾ ਭਰਾਇਆ ਨੂੰ,
ਠੀਕ ਆ, ਬਣ ਗਈ ਇਹ?
ਦਸ ਦਿਨ ਦਸ ਦਿਨ
ਦਸ ਦਿਨ
ਦਸ ਦਿਨ ਹੋ ਗਏ।
ਐਮ
ਠੀਕ ਆ ਬਾਈ।
ਤੇ ਆ ਗੱਭ ਡੋਕਾ ਕੱਢੀ ਜਾਂਦੀ ਹੁਣ
ਇਕਵੰਜਾ ਦਾ ਟੀਕਾ ਭਰਾਇਆ, ਐਮ ਇਕਵੰਜਾ ਦਾ ਟੀਕਾ ਭਰਾਇਆ,
ਹਾਂ ਠੀਕ ਆ ਬਾਈ। ਤੇ ਬਣੀ ਸਾਹਣ ਤੋਂ ਕਿ ਟੀਕੇ ਤੋਂ?
ਟੀਕੇ ਤੋਂ।
ਠੀਕ ਆ ਬਾਈ।
ਐਮ ਇਕਵੰਜਾ ਦਾ ਭਰਾਇਆ।
ਤੇ ਦੁੱਧ ਹੁਣ ਕਿੰਨਾ ਤਿਆਰ ਹੋਊਗਾ?
ਹੁਣ ਨੌ ਕਿਲੋ ਦੁੱਧ ਹੁਣ ਵੀ ਹੈਗਾ ਵੀ ਸੁੱਕੀ ਕਰਕੇ ਡੋਕਿਆ ਨਹੀਂ।
ਮੰਨ ਲਾ ਹੁਣ ਨੌ ਕਿਲੋ। ਬਾਕੀ ਟੈਂਪਰੇਚਰ ਵੀ ਬਹੁਤ ਆ ਬਾਈ, ਗਰਮੀ ਵੀ ਬਹੁਤ।
ਹਾਂ, ਗਰਮੀ ਬਹੁਤ ਆ
ਹੂੰ
ਸੀਲ ਬਹੁਤ ਆ, ਮਿਲਣਾ ਹੈ ਜਾਂ ਨਹੀਂ?
ਤੇ ਇੱਕ ਪੱਠੇ ਕੋ ਨਹੀਂ, ਸੀਲ ਸੂਲ ਬਹੁਤ ਆ,
ਠੀਕ ਆ, ਐਂ ਹੀ ਮਿਲ ਪੈਂਦੀ ਬਈ ਹੈ।
ਕੋਈ ਪਹਾੜਾ ਨਹੀਂ, ਕੁਛ ਨਹੀਂ, ਐ ਧਾਰ ਦਿਓ ਬਸ ਬਹਿ ਜਾਓ ਜਿਹਨੇ ਬਹਿਣਾ ਥੱਲੇ।
ਠੀਕ ਆ, ਐਂ ਹੀ ਮਿਲ ਪੈਂਦੀ ਹੈ।
ਹਾਂ,
ਲੈ ਠੀਕ ਆ ਬਾਈ। ਤੇ ਚਵਾਈ ਚੁਈ ਦੀ ਕਿਵੇਂ ਆ ਵੀਰੇ?
ਬਹੁਤ ਸਾਫ ਆ ਚਵਾਈ ਚੁਈ।
ਠੀਕ ਆ ਬਾਈ। ਲੈ ਆ ਵੇਖ।
ਉਂਝ ਆ ਥਣ ਥੋੜੇ ਵੱਡੇ ਹੁੰਦੇ ਆ,
ਹੂੰ ਦੂਜੀਆਂ
ਆਹ ਧਾਰ
ਧਾਰ ਪੋਲੀ ਅੰਜ।
ਆ ਪੋਲੀ ਜਮਾ ਐਵੇਂ ਮੋਟੀ ਧਾਰ ਆ।
ਠੀਕ ਆ ਬਾਈ, ਬਸ ਠੀਕ ਆ ਵੀਰੇ।
ਮੈਂ ਧਾਰ ਦੇ ਦੂੰਗਾ
ਲੈ ਮਿੱਤਰੋ, ਆਹ ਗੁਣ ਆ ਇਹਦੇ ਵਿੱਚ ਕਰਮ ਵਾਲੀ ਦੇ ਵਿੱਚ, ਜਿਹੜਾ ਮਹਿੰਗੇ ਮੁੱਲ 'ਚ ਵੀ ਨਹੀਂ ਮਿਲਦਾ, ਸਹੀ ਪੁੱਛੋ ਤਾਂ ਤੁਸੀਂ।
ਹਨਾ, ਇਹ ਨਹੀਂ ਚੋਲੀ ਦਾ ਇੱਕ ਵਾਰੀ ਬਾਅਦ ਚ ਮਿਲਦਾ ਨਹੀਂ ਫਿਰ ਭਲਾ ਬਹਿ ਜਾਓ ਇਹਦੇ ਥੱਲੇ ਕੋਈ।
ਹੂੰ
ਦੁੱਧ ਤੇਰਾਂ ਚੌਦਾਂ ਕਿਲੋ ਤੇ ਆ ਜਾਣਾ ਇਹਨੇ ਜੇ ਗਰਮੀ ਨਾ ਪੀਂਦੀ।
ਗਰਮੀ ਕਰਕੇ ਹਨਾ, ਗਰਮੀ ਤਾਂ ਫਿਰ ਵੱਸ ਵੀ ਨਹੀਂ ਬਾਈ।
ਬਾਕੀ ਉਹ ਖੁੱਲੇ ਆ ਹੱਡਾਂ ਪੈਰਾਂ ਦੀ।
ਤੇ ਬਾਈ ਰੇਟ ਕੀ ਰਹੂਗਾ ਇਹਦਾ?
ਰੇਟ ਯਾਰ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈਏ ਤੇ ਪਝੱਤਰ ਹਜ਼ਾਰ ਦੀ ਦੇ ਦਿਆਂਗੇ ਆਪਾਂ,
ਹਾਂ, ਦੇਣ ਲੈਣ ਵਾਲਾ ਦੱਸ ਦੇ ਜਿਸ ਨੂੰ ਜਮਾ ਟਿਕਾਣੇ ਦਿੱਤੀ।
ਹੋਰ ਦੋ ਹਜ਼ਾਰ ਕੱਟ ਦੇ ਦਿਆਂਗੇ।
ਠੀਕ ਆ ਬਾਈ। ਤੋਰੀ ਵੀਰੇ ਕੱਢੀ ਬਾਹਰ ਨੂੰ ਇਹਨੂੰ। ਲੈ ਮਿੱਤਰੋ, ਦਸ ਦਿਨ ਹੋ ਗਏ ਇਹਨੂੰ ਬਣੀ ਨੂੰ।
ਕੋਈ ਵੀ ਖੋਟ ਨਹੀਂ ਮੱਝ ਕੋਈ ਵੀ ਕਿਸੇ ਬੰਨੀ ਦਾ।
ਠੀਕ।
ਐਮ ਇਕਵੰਜਾ ਦਾ ਟੀਕਾ ਭਰਾਇਆ, ਦੋ ਟੀਕੇ ਭਰਾਏ।
ਐਮ ਇਕਵੰਜਾ ਦਾ, ਐਮ ਇਕਵੰਜਾ ਦੇ ਦੋ ਟੀਕੇ।
ਜੇ ਸੂਈ ਨੂੰ ਵੱਧ ਹੋਏ ਹੁਣ ਡੇਢ ਮਹੀਨੇ ਤੋਂ, ਇੱਕ ਪੰਜ ਸੱਤ ਦਿਨ ਆਪਾਂ ਨੇ ਡੇਢ ਮਹੀਨਾ ਹੀ ਲਾ ਕੇ ਚੱਲੇ ਹੋ।
ਹੂੰ
ਪਹਿਲਾਂ ਉਹ ਮੂਹਰੀ ਬਣਾਈ ਸੀ ਹੁੰਦਾ ਜਦੋਂ ਬੱਚਾ ਮਰ ਗਿਆ,
ਹੂੰ
ਪਹਿਲੇ ਦਿਨ ਹੀ ਮਰ ਗਿਆ ਸੀ ਤੇ ਸਾਰੀ ਬੱਚਾ ਬਾਈ।
ਪਹਿਲੇ ਦਿਨ ਸੁੰਦਿਆ ਸਾਰੀ ਮਰ ਗਿਆ ਸੀ ਬੱਚਾ।
ਆ ਮੂੜੀ ਤੇ ਹੈ।
ਹਾਂ,
ਹੁਣ ਮੰਨ ਲਾ ਵੀ ਓਕੇ ਆ ਜਮਾ ਹੈ।
ਉਹ ਦੋ ਕੁ ਦਿਨ ਮੋਹਰੀ ਤੇ ਇਹਨੇ ਜੀ ਨਹੀਂ ਲਾਇਆ ਸੀ, ਹੁਣ ਜਿਵੇਂ ਮਰਜ਼ੀ ਚੋਈ ਜਾ, ਕੋਈ ਨਿੰਦ ਵਿਚਾਰ ਨਹੀਂ।
ਹੂੰ ਠੀਕ ਆ ਬਾਈ। ਲੈ ਵੀ ਮਿੱਤਰੋ, ਵੱਡੀ ਵੱਡੀ ਬਹੁਤ ਆ ਮੈਂ ਤੇ ਦੁੱਧ ਵੀ ਨੌ ਕਿਲੋ ਤਿਆਰ ਆ, ਕਿਉਂਕਿ ਬਾਈ ਗਰਮੀ ਪੈਂਦੀ ਆ, ਤੁਹਾਨੂੰ ਵੀ ਪਤਾ ਵੀ ਇਹਨਾਂ ਦਿਨਾਂ 'ਚ ਤੱਕਾ ਚੋਂ ਵੀ ਦੁੱਧ ਸੁੱਕ ਜਾਂਦਾ।
ਦੁੱਧ ਹੁਣ ਵੀ ਜਿਹਨੇ ਕੱਲੀ ਸਾਹਮਣੇ ਜਾ ਕੇ ਨਾ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਕਰੂਗੀ, ਚੌਦਾਂ ਪੰਦਰਾਂ ਜਦੋਂ ਲੇਡੀ।
ਹੂੰ ਹੂੰ ਲੇਵੇ ਭਾਂਡੇ ਵਾਲੀ ਮੈਂ ਆ ਹਨਾ, ਚਵਾ ਚਵੂ ਚੰਗਾ ਵਾ ਬਣੀ।
ਹਾਂ।
ਫਿਰ ਵੱਡੀ ਗੱਲ ਇਹ ਆ ਵੀ ਹਰ ਵਾਰੀ ਆਈ ਆ, ਤੇ ਦੂਜੀ ਗੱਲ ਇਹ ਆ ਵੀ ਮਿੱਤਰੋ ਵੇਖ ਲਓ ਤੁਸੀਂ, ਐਂ ਹੀ ਬਹਿ ਗਿਆ ਵੀਰਾ ਥੱਲੇ ਥਾਪੀ ਮਾਰ ਕੇ ਤੇ ਐਂ ਹੀ ਮਿਲ ਪੈਂਦੀ ਆ, ਕੋਈ ਇਹਨੂੰ ਨਿੰਦ ਵਿਚਾਰ ਨਹੀਂ,
ਹੂੰ। ਤੇ ਹੁਣ ਉੱਠ ਪਏ ਨਾ ਬਹਿ ਕੇ, ਤੇ ਹੁਣ ਅੰਦਰ ਜਾ ਕੇ ਚੋਣੀ ਆ, ਉਦੋਂ ਹੀ ਫਿਰ ਮਿਲ ਪੈਣਾ ਨੇ।
ਉਵੇਂ ਹੀ ਮਿਲ ਪੈਂਦੀ। ਠੀਕ ਆ।
ਐ ਬੈਠੋ, ਕੋਈ ਚੱਕਰ ਨਹੀਂ, ਜਿੰਨ ਮਰਜ਼ੀ ਬੈਠੋ।
ਤੇ ਇਹ ਬਾਈ ਪਹਿਲੇ ਨੰਬਰ ਤੇ ਮੱਝ ਸੀਗੀ, ਇਹਦੇ ਵੇਖ ਫਿਰ ਬਾਈ ਐਂ ਹੀ ਬਹਿ ਗਿਆ। ਆਹ ਜਿਹੜੀ ਕੁਆਲਿਟੀ ਹੈ ਨਾ ਮਿੱਤਰੋ, ਇਹ ਪੈਸਿਆਂ 'ਚ ਵੀ ਨਹੀਂ ਮਿਲਦੀਆਂ ਸਹੀ ਪੁੱਛੋ।
ਇਹ
ਪਝੱਤਰ ਹਜ਼ਾਰ ਰੇਟ ਆ, ਦੋ ਹਜ਼ਾਰ ਹੋਰ ਘੱਟ ਕਰਕੇ ਬਾਈ ਇਹਦਾ ਤਿਹੱਤਰ ਦੀ ਦੇ ਦਿਆਂਗੇ। ਗੱਲਬਾਤ ਕਰ ਲਿਓ, ਮਾਨਤਾਨ ਹੋਰ ਵੀ ਹੋ ਜਾਊਗਾ, ਕੋਈ ਗੱਲ ਨਹੀਂ। ਤੇ ਮੈਂ ਚੰਗੀ ਆ ਮਿੱਤਰੋ, ਥਣ ਲੇਵੇ ਦੀ ਵੱਲੋਂ ਚੰਗੀ ਆ, ਕੁਆਲਿਟੀ ਚੰਗੀ ਆ, ਸਾਰੀ ਚੰਗੀ ਆ ਮੈਂ। ਤੇ ਵੀਰੇ ਆਹ ਜਿਹੜੀ ਮੈਂ ਬਾਈ
ਇਹ ਅੱਠ ਮਹੀਨੇ ਨੂੰ ਪੂਰੇ ਹੋਣ ਵਾਲੇ ਆ, ਦਸ ਕੁ ਦਿਨ ਤੱਕ।
ਅੱਠਵਾਂ ਮਹੀਨਾ ਇਹਨੂੰ ਲੱਗਾ ਹੋਇਆ, ਗੱਭਣ ਹੈ।
ਹਾਂ ਹਾਂ, ਦਸ ਕੁ ਦਿਨ ਤੱਕ।
ਠੀਕ ਆ। ਦੁੱਧ ਬਾਈ ਦਿੰਦੀ ਕੋਈ ਹੁਣ ਕਿ ਨਹੀਂ?
ਢਾਈ ਕੁ ਕਿਲੋ ਆ ਇੱਕ ਟਾਈਮ।
ਇੱਕ ਟਾਈਮ ਦਾ ਹਜੇ ਮਿਲਦੀ ਆ ਫਿਰ ਤਾਂ ਯਾਰ ਕਿਆ ਬਾਤ ਆ।
ਹਾਂ ਹਾਂ, ਮਿਲਦੀ ਆ, ਤੜਕੇ ਚੋਈਦੀ ਆ।
ਤੇ ਠੀਕ ਹੈ, ਤੜਕੇ ਹੈ।
ਹਾਂ,
ਤੇ ਇਹ ਕਿੰਨੇ ਦੀ ਦੇ ਦੇਂਗੇ ਭਾਊ?
ਇਹ ਮੁੱਲ ਸੱਤਰ ਪੈਂਹਠ ਦੀ ਦੇ ਦਿਆਂਗੇ।
ਦੇਣ ਲੈਣ ਵਾਲੀ ਗੱਲ ਦੱਸ ਦੇ ਜੱਸ ਨੂੰ ਜਮਾਂ ਟਿਕਾਣੇ ਤੇ ਤੈਨੂੰ ਵੀ ਪਤਾ ਯਾਰ ਹੁਣ ਤਾਂ ਅਨੇ ਐਂ ਜਾ ਕੇ ਹੁਣ ਤਾਂ ਅਗਲੇ ਨੇ ਪੱਠੇ ਹੀ ਪਾਉਣੇ ਆ ਭਾਊ ਜਾ ਕੇ।
ਤੇ ਮੱਝ ਚੰਗੀ ਆ, ਤੇ ਪੱਠੇ ਦੋ ਹੀ ਮਹੀਨੇ ਰਹਿ ਗਏ ਉਹਨਾਂ ਦੇ।
ਮੈਂ ਤੇਰੀ ਗੱਲ ਨਾਲ ਸਹਿਮਤ, ਅਗਲੇ ਨੇ ਸਹਿ ਠੀਕ ਆ ਬਾਈ, ਵੀ ਮੈਂ ਦੇ ਦੇਂਗਾ।
ਚਲ ਮੌਕੇ ਤੇ ਕਰ ਲਾਂਗੇ ਜਾਇਜ਼ ਜਿਹਾ ਕੋਈ, ਜਿਉਂ ਤੂੰ ਕਰਾਤੀ ਜਿਵੇਂ, ਹਾਂ ਜਿਵੇਂ ਕਰ ਲਾਂਗੇ।
ਠੀਕ ਆ ਬਈ, ਤੋਰੀ ਮਾੜੀ ਕੱਢੀ ਬੰਦ। ਲੈ ਵੀ ਮਿੱਤਰੋ, ਮੁੱਲ ਬਾਈ ਇਹਦਾ ਸੱਤਰ ਦੇ ਦਿਆਂਗੇ, ਪੈਂਹਠ ਦੀ, ਤੇ ਹੋਰ ਵੀ ਮਾਨਤਾਨ ਬਾਈ ਜਾਂਦਾ ਕਰ ਦਿਆਂਗੇ। ਇਹਦੇ ਹੁਣ ਸੀਲ ਵਾਲੇ ਪੱਖ ਤੋਂ ਤਾਂ ਤੁਹਾਨੂੰ ਪਤਾ ਹੀ ਹੈ ਕਰਮ ਵਾਲੀ।
ਤੀਜਾ ਸੂਆ ਇਹਨੇ ਸੁਣਾ ਗਾ, ਇਹ ਵੀ ਸੀਲ ਹੀ ਆ।
ਹੂੰ ਹੂੰ ਸੀਲ ਵਾਲਾ ਕਾ ਪੱਖ ਤਾਂ ਹੁਣ ਇਹਦਾ ਕਰਮ ਵਾਲੀ ਦਾ ਰਹਿ ਹੀ ਨਹੀਂ ਗਿਆ, ਜਿਹੜੀ ਅੱਠ ਮਹੀਨੇ ਹੋ ਗਏ ਬਣੀ ਨੂੰ ਗੱਭਣਾ ਤੇ ਹਜੇ ਵੀ ਦੁੱਧ ਦਈ ਜਾਂਦੀ ਹੈ, ਲੰਮਾ ਸਮਾਂ ਦੁੱਧ ਦੇਣ ਵਾਲੀ ਮੱਝ ਆ। ਫਿਰ ਲੇਵੇ ਲੂਵੇ ਵਾਲੀ ਭਾਂਡੇ ਵੱਲੋਂ ਬਹੁਤ ਖੁੱਲੀ ਡੁੱਲੀ ਹੈ ਕਰਮ ਵਾਲੀ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਸਾਰੀ ਚੰਗੀ ਆ ਜਿੰਨੀ ਹੈਗੀ ਆ ਮਿੱਤਰੋ, ਮਾੜੀ ਨਹੀਂ ਹੈਗੀ ਕਹਿ ਸਕਦੇ ਆਪਾਂ ਇਹਨੂੰ।
ਤੀਜਾ ਸੂਆ ਗਾ ਸੂਣਾ ਹੁਣ ਦੂਜਾ ਇਹ
ਹੂੰ ਆ ਇਹਦਾ ਲੇਵਾ ਭਾਂਡਾ ਵੇਖ ਲਓ ਇੱਕ ਵਾਰੀ ਫਿਰ ਮਿੱਤਰੋ, ਬਰੀਕੀ ਚੰਗੀ ਆ ਸਾਰੀ। ਦੋਵੇਂ ਮਈਆਂ ਜੇ ਜੋੜਾ ਲੈ ਲਵੇ ਭਾਊ ਦੇ ਮਾਨਤਾਨ ਖੁੱਲਾ ਕਰ ਦੇਗਾ।
ਕਰਦਾ ਕੋਈ ਨਹੀਂ, ਜੋੜਾ ਲੈ ਜੇ ਸੋ ਸਾਨੂੰ ਫਾਇਦਾ, ਅਸੀਂ ਵੇਚਣੀਆਂ ਹੀ ਆ, ਗਰਮੀ ਬੜੀ ਲੱਗ।
ਠੀਕ ਆ ਬਈ। ਲੈ ਮਿੱਤਰੋ, ਜੇ ਤੁਸੀਂ ਜੋੜਾ ਲੈ ਲਓਗੇ ਤਾਂ ਜੋੜੇ ਦੇ ਵਿੱਚ ਮਾਨਤਾਨ ਖੁੱਲਾ ਹੋ ਜਾਊਗਾ। ਨੰਬਰ ਬਾਈ ਦਾ ਚੁਰਾਨਵੇਂ ਛੇ ਤੇਤੀ ਬਿਆਲੀ ਛੇ ਤੇਤੀ, ਚੁਰਾਨਵੇਂ ਛੇ ਤੇਤੀ ਬਿਆਲੀ ਛੇ ਤੇਤੀ, ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ, ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ, ਇਹਨਾਂ ਨੰਬਰਾਂ ਤੇ ਗੱਲਬਾਤ ਕਰ ਲਿਓ ਬਾਈ ਨਾਲ।
ਹੂੰ।
ਧੰਨਵਾਦ, ਸ਼ੁਕਰੀਆ। ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।